ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦਾ reaction ਕਰਨ ਜਾ ਰਹੇ ਹਾਂ ਜੀ ਆਪਾਂ, funny video ਆ ਬਹੁਤ ਘੈਂਟ, ਸਵੇਰੇ ਸਵੇਰੇ ਬਰਾਤ ਤੁਰਨ ਤੋਂ ਪਹਿਲਾਂ। ਪਰਮਜੀਤ ਭੂਰੇਵਾਲ ਵੀਰ ਆ, ਬਹੁਤ ਘੈਂਟ ਵੀਡੀਓ ਬਣਾਉਂਦੇ ਆ। ਤੇ ਜਿਹੜੇ ਭੈਣ ਭਰਾ ਨਵੇਂ ਚੈਨਲ ਨਾਲ ਜੁੜੇ ਆ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੁਹਾਡੇ ਇੱਕ ਇੱਕ ਸਬਸਕ੍ਰਾਈਬ ਚੈਨਲ ਕਰਨ ਨਾਲ ਮੇਰੀ ਜ਼ਿੰਦਗੀ ਬਦਲ ਸਕਦੀ ਆ। ਤੇ ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਓ ਜੀ, ਵੀਡੀਓ ਕਰਦੇ ਆਪਾਂ ਸ਼ੁਰੂ।
ਯਾਰ ਭਾਜੀ, ਤੁਸੀਂ ਤਿਆਰ ਹੀ ਨਹੀਂ ਹੋਈਆਂ ਹਜੇ ਤੱਕ। ਭਾਜੀ, ਇੱਕ ਮਿੰਟ ਹੋਲਡ ਕਰਿਓ ਭਾਜੀ, ਇੱਕ ਮਿੰਟ, ਇੱਕ ਮਿੰਟ। ਯਾਰ, ਤੁਸੀਂ ਕਰਦੀਆਂ ਕੀ ਪਈਆਂ? ਹੋਰ ਚਾਰ ਫੋਨ ਆ ਗਏ ਉਹਨਾਂ ਦੇ, ਨੰਬਰ ਵੀ ਤੁਸੀਂ ਮੇਰਾ ਹੀ ਦੇ ਆਏ ਆ।
ਕੁਰਸੀ ਕਿਤਰਾ ਚੁੱਕੀ
ਵਿਆਹ ਯਾਰ ਉਹਦਾ ਵਾ, ਤੁਸੀਂ ਨੰਬਰ ਮੇਰਾ ਦੇ ਆਏ। ਮੈਨੂੰ ਤਾਂ ਤੁਹਾਡੀ ਉਸ ਗੱਲ ਦੀ ਨੀ ਸਮਝ ਲੱਗਣ ਦੀ। ਭਾਜੀ, ਹੈਲੋ, ਹੈਲੋ, ਹੈਲੋ ਭਾਜੀ, ਇੱਕ ਮਿੰਟ, ਛੇਤੀ ਕਰੋ, ਛੇਤੀ ਕਰੋ।
ਕਲਪਿਆ ਪਿਆ
ਹੈਲੋ।
ਮੈਂ ਕਿਹਾ ਮੇਰੇ ਸੁਰਮਾ ਵੀ ਪਵਾ ਦਿਓ ਯਾਰ, ਸਿਹਰਾ ਬੰਨ ਗਈਆਂ, ਮੁੜ ਕੇ ਪਤਾ ਨਹੀਂ ਕਿੱਥੇ ਚਲ ਗਈਆਂ।
ਉਹ ਸੇਰਾ ਲਾ ਕੇ ਬੈਠਾ ਵਿਚਾਰਾ।
ਯਾਰ ਪਹੁੰਚ ਜਾਣਾ ਤੂੰ ਹੋਈ। ਫੁੱਫੜ ਜੀ, ਮੈਂ ਕਿਹਾ ਪਕੌੜੇ ਕਢਾ ਕੇ ਲਿਆਂਦੇ ਆ, ਛਕੋ ਤੁਸੀਂ।
ਆ ਮਾਮੇ ਆਏ ਸੀਗੇ, ਮਾਮਿਆਂ ਨੂੰ ਦੇ ਰਹਿੰਦੇ।
ਪਕੌੜੇ।
ਮੈਂ ਕੌਣ ਹੁੰਦਾ, ਗਿਣਤੀ ਭੁਲਾ ਤੀ।
ਉੱਪਰ ਕਦੋਂ ਲਿਖਿਆ ਜਾਂਦਾ ਹੈ?
ਅੱਛਾ, ਫੁੱਫੜ ਰੁੱਸ ਗਿਆ।
ਭਾਜੀ, ਦੋ ਗੱਡੀਆਂ ਕਹੀਆਂ ਸੀਗੀਆਂ, ਇੱਕ ਟੈਂਪੂ ਟਰੈਵਲਰ ਕਹੀ ਸੀ, ਇੱਕ ਨੋਵਾ ਕਹੀ ਸੀ। ਉਹ ਭਾਜੀ, ਉਹ ਬਲਾਵਲ ਪਿੰਡ ਆ, ਇਹ ਰਾਵਲ ਪਿੰਡ ਆ, ਰਾਵਲ ਪਿੰਡ ਭਾਜੀ, ਰਾਵਲ। ਉਹ ਕਿਸੇ ਹੋਰ ਦੀ ਹੋਊਗੀ, ਇਹ ਹੋਰ ਪਿੰਡ ਆ ਭਾਜੀ। ਉਹ ਭਾਜੀ, ਤੁਸੀਂ ਗੱਡੀਆਂ ਭੇਜੋ ਯਾਰ, ਸਾਡੇ ਰਿਸ਼ਤੇਦਾਰ ਸਾਰੇ ਤਿਆਰ ਹੋਏ ਪਏ ਆ, ਅਸੀਂ ਤੁਰਨਾ ਹੀ ਆ ਭਾਜੀ, ਸਾਰਾ ਕੰਮ ਹੋ ਚੁੱਕਾ।
ਫੁੱਫੜੀ, ਮੇਰੀ ਤਲਵਾਰ ਤੇ ਨਹੀਂ ਦੇਖੀ ਕਿਤੇ?
ਪੂਰੇ ਵਿਆਹ 'ਚ ਇਹ ਤਾਂ ਪਤਾ ਨਹੀਂ ਹੈ ਫੁੱਫੜ ਹੈਗਾ ਵੀ ਕਿ ਨਹੀਂ। ਹੁਣ ਤਲਵਾਰ ਭਾਲਦੇ ਫੁੱਫੜ ਕੋਲੋਂ।
ਫੁੱਫੜ ਤੇ ਗਿਣਦਿਆ ਪੈਸੇ।
ਇੱਕ ਤੇ ਫੇਰ ਗਿਣਤੀ ਭੁਲਾਤੀ ਹੈ, ਕਦੀ ਵੱਡਾ ਆ ਜਾਂਦਾ, ਕਦੀ ਨਿੱਕਾ ਆ ਜਾਂਦਾ। ਤੰਗ ਨਾ ਕਰੋ ਜਦ ਮੈਂ ਪੂਰੇ ਨਹੀਂ ਗਿਣੇ।
ਅੰਕਲ ਜੀ, ਗੁਰਦੁਆਰਾ ਸਾਹਿਬ ਦੇ ਬਿਲਕੁਲ ਆਪਾਂ 10 ਵਜੇ ਦਾ ਟਾਈਮ ਹੀ ਆ।
ਪੈਂਟ ਤੇ ਪਾਲਾ ਭਰਾਵਾ।
ਹਾਂਜੀ, ਇੱਕ ਮਿੰਟ, ਇੱਕ ਮਿੰਟ ਅੰਕਲ ਜੀ, ਹੋਲਡ ਕਰਿਓ ਇੱਕ ਮਿੰਟ। ਗੱਲ ਸੁਣੀ, ਗੱਲ ਸੁਣੀ, ਫੜਾ ਖੇਡਣ ਵਾਲੀ ਚੀਜ਼ ਆ। ਮੰਮੀ ਯਾਰ, ਮੰਮੀ, ਆਹ ਦੇਖ ਲਓ ਤੁਸੀਂ, ਆਹ ਜਾਗੋ ਦਾ ਕੀ ਹਾਲ ਕਰਤਾ। ਉੱਪਰਲੇ ਦਾ ਫੁੱਲ ਕਿੱਥੇ ਆ? ਨਾ ਡੰਡਾ ਲੱਭਣ ਦਿਆ। ਫਿਰ ਇੱਕ ਦਿਨ ਦਾ ਕਿਰਾਇਆ ਤੁਸੀਂ ਦਿਓ, ਮੈਂ ਨਹੀਂ ਦੇਣਾ। ਟੁੱਟੀ ਲੈਣੀ ਉਹਨਾਂ ਨੇ ਵਾਪਸ ਆਪਣੇ ਕੋਲੋਂ। ਚੰਗੇ ਯਾਰ, ਤੁਸੀਂ ਨਿਆਣਿਆਂ ਨੂੰ ਦਿੱਤੀ ਖੇਡਣ ਵਾਲੀ ਚੀਜ਼ ਆ। ਛੇਤੀ ਤਿਆਰ ਹੋਵੋ ਨਾਲੇ, ਤੁਸੀਂ ਛੇਤੀ ਤਿਆਰ ਹੋ ਜਾਓ। ਮੈਂ ਨਹੀਂ ਲੈ ਕੇ ਜਾਣਾ, ਮੈਂ ਇਕੱਲੇ ਨਹੀਂ ਚੱਲ ਜਾਣਾ ਵਾ। ਉਹ ਫੋਨ ਮੈਨੂੰ ਕਰੀ ਜਾਂਦੇ ਆ। ਭਾਜੀ, ਮੈਂ ਕਿਹਾ ਜੇ ਗੱਡੀ ਤਿਆਰ ਹੋ ਗਈ ਆ ਨਾ ਤੇ ਭਾਜੀ ਫੇਰ ਭੇਜ ਦਿਓ।
ਜਾ ਉਹ ਕੱਚੇ ਕੋਟ ਪਾ।
ਭਾਜੀ, ਗੱਡੀ ਦੁੱਖੋਂ ਹੀ ਬੈਠੇ ਆ ਅਸੀਂ, ਸਾਡਾ ਸਾਰਾ ਟੱਬਰ ਤਿਆਰ ਹੋਇਆ ਬੈਠਾ ਭਾਜੀ। ਤੁਸੀਂ ਭਾਜੀ ਮੈਨੂੰ ਟਾਈਮ ਦਿੱਤਾ ਸੀ, ਤੁਸੀਂ ਕਿਹਾ ਸੀ 7:30 ਵਜੇ ਭਾਜੀ ਗੱਡੀ ਲੈ ਜਿਓ। ਭਾਜੀ, ਟਾਈਮ ਤੇ ਦੇਖ ਲਓ, ਮੈਂ ਕਿਹਾ 9 ਵੱਜ ਗਏ ਭਾਜੀ, ਲਾਵਾਂ ਵੀ ਕਰਾਉਣੀਆਂ ਵਾ। ਮੂਹਰਿਓਂ ਭਾਜੀ ਉਹ ਬੋਲਣ ਦੇ ਸਾਨੂੰ, ਫਿਰ ਤੁਹਾਡੇ ਕੋਲ ਫਸ ਹੀ ਗਏ ਭਾਜੀ ਅਸੀਂ ਗੱਡੀ ਦੇ ਕੇ। ਅਸੀਂ ਆਪ ਤਿਆਰ ਕਰ ਲੈਂਦੇ, ਸਾਡੇ ਕੋਲ ਵਾਧੂ ਬੋਲੀ ਕਹਿੰਦੇ ਤੈਨੂੰ ਤੇਰੀ ਡਿਊਟੀ ਦਾ ਪਤਾ ਨਾ ਯਾਰ। ਫਿਰ ਇਹੀ ਤਾਂ ਗੱਲਾਂ ਵਾ, ਤੁਸੀਂ ਵਿਆਹ ਹੀ ਵੇਖਣ ਆਏ ਆ, ਕੋਈ ਕੰਮ ਦੀ ਜ਼ਿੰਮੇਵਾਰੀ ਤਾਂ ਸਮਝੀ ਨਹੀਂ। ਜਿੰਨੇ ਹਾਰ ਆ ਮਿਲਣੀ ਵਾਲੇ ਤੂੰ ਲੈ ਕੇ ਜਾਣੇ ਆ, ਪੁੱਛ ਲੈ ਮੰਮੀ ਨੂੰ ਕਿੱਥੇ ਪਏ ਆ। ਉਹਨਾਂ ਨੇ ਜਿੰਨੇ ਕੰਬਲ ਦੇਣੇ ਆ ਉਹ ਤੂੰ ਗੱਡੀ 'ਚ ਰੱਖ ਕੇ ਤੂੰ ਲੈ ਕੇ ਆਉਣੇ, ਮੈਂ ਨਹੀਂ ਵੇਖਣਾ।
ਓ
ਉਹ ਯਾਰ, ਮੈਂ ਅੱਗੇ ਪਾਗਲ ਹੋਇਆ ਫਿਰ ਤੇ ਇਹਨਾਂ ਨੇ ਮੇਰਾ ਨੰਬਰ ਦਿੱਤਾ ਉਹਨਾਂ ਨੂੰ, ਉਹ ਮੈਨੂੰ ਹੀ ਫੋਨ ਕਰੀ ਜਾਂਦੇ। ਤੁਹਾਡਾ ਪਾਪਾ ਵੀ ਵਿਹਲਾ ਬੈਠਾ ਵਾ, ਉਹਨੂੰ ਵੀ ਕਿਸੇ ਨੇ ਨਹੀਂ ਫੋਨ ਕੀਤਾ, ਸਾਰੇ ਮੈਨੂੰ ਹੀ ਫੋਨ ਕਰੀ ਜਾਂਦੇ ਆ। ਮੈਂ ਯਾਰ ਮੇਰਾ ਗਲਾ ਵਹਿ ਗਿਆ, ਮੈਨੂੰ ਤਾਂ ਸਮਝ ਨਹੀਂ ਲੱਗਣ ਦੀ।
ਵੱਡੇ ਜ਼ਿਮੀਂਦਾਰ ਬਣੀ ਫਿਰਦੇ ਆ, ਪੈਂਟ ਪਾਉਣ ਦਾ ਪਤਾ ਨਹੀਂ ਹੈਗਾ। ਨਿਆਣੇ ਜੇ ਵਿਆਹ ਕਰਾਉਣ ਤੁਰੇ ਇਕੱਲੇ।
ਯਾਰ, ਮੇਰੇ ਸੁਰਮਾ ਹੀ ਪਵਾ ਦਿੰਦੇ।
ਓ ਯਾਰ, ਇਹਦੇ ਵੱਡੇ ਕਾਲੇ ਦੇ ਕੋਈ ਸੁਰਮਾ ਪਾਓ ਯਾਰ। ਓ ਯਾਰ, ਚਾਰ ਵਾਰੀ ਆ ਗਿਆ ਭਾਬੀ। ਓਏ ਜਿਹੜਾ ਕੰਮ ਕਰਨ ਵਾਲਾ ਪਹਿਲਾਂ ਉਹ ਕਰ ਲੋ।
ਸੁਰਮਾ।
ਮੰਮੀ, ਤੁਰਨ ਦਾ ਟਾਈਮ ਆ, ਉਹਨੇ ਫੁੱਫੜ ਦੇ ਉਹਦੇ ਰਜਾਈ ਲੈ ਕੇ ਲੰਮਾ ਪੈ ਗਿਆ। ਕੋਈ ਗੱਲ ਤਾਂ ਪਤਾ ਲੱਗੇ ਗੱਲ ਹੈ ਕੀ। ਨਹੀਂ, ਰਾਤ ਦੀਆਂ ਦੋ ਬੋਤਲਾਂ ਪਲਾਈਆਂ ਵਾ ਯਾਰ, ਮੈਂ ਪਲਾਈਆਂ ਵਾ, ਤੁਸੀਂ ਉਹੀ ਗੱਲਾਂ ਕਰੀ ਜਾਂਦੇ।
ਰੁੱਸ ਗਿਆ ਫੁੱਫੜ।
ਅੰਦਰ ਬੈਠਾ ਸੀ ਜਦੋਂ ਮੈਂ ਪਿਆਈਆਂ, ਇਹ ਉਹ ਕਹਿੰਦਾ ਮੇਰੀ ਸੇਵਾ ਪਾਣੀ ਨਹੀਂ ਕੀਤੀ।
ਉਹ ਪਤਲਾ।
ਉਹ ਇਹਨੂੰ ਭੂਆ ਦੇਤੀ, ਇਹ ਅਜੇ ਨਹੀਂ ਮੰਨਣ ਦਿਆ, ਇਹਨੇ ਮੰਨਣਾ ਕਦੋਂ ਆ? ਫੁੱਫੜ ਜੀ, ਐ ਫੁੱਫੜ ਜੀ, ਮੈਂ ਕਹਿੰਦਾ ਸੀ ਫੁੱਫੜ ਜੀ ਕਹੋਗੇ, ਫੁੱਫੜ ਜੀ, ਫੁੱਫੜ ਜੀ, ਉੱਠੋ ਮਾੜਾ ਜਿਹਾ।
ਉਹ ਨਹੀਂ, ਭੂਆ ਨੂੰ ਲੈ ਜਾਓ ਆਪਣੀ, ਪਿੱਛੇ ਰੱਖ ਰਹਿੰਦੀ ਹੈ। ਇੱਕ ਬੰਦਾ ਰਵੇ ਨਾ ਘਰੇ ਚੰਗਾ ਰਹਿੰਦਾ ਵਾ।
ਫੁੱਫੜ ਜੀ, ਮੇਰੀ ਗੱਲ ਸੁਣੋ, ਤੁਸੀਂ ਕਾਹਤੋਂ ਨਾਰਾਜ਼ ਹੋਏ
ਸਹੀ ਗੱਲ।
ਮੇਰੀ ਗੱਲ ਸੁਣ ਪੁੱਤ, ਆਹ ਦੇ ਆਪਣੀ ਭੂਆ ਨੂੰ ਨੋਟ, ਵਾਰਨ ਨੂੰ ਮੈਂ ਲਿਆਂਦੇ ਸੀਗੇ ਵਿਆਹ, ਮੈਂ ਚੱਲ ਵਾਰੂੰਗਾ।
ਬੈਠੇ ਆ? ਓ ਫੁੱਫੜ ਜੀ, ਫੁੱਫੜ ਜੀ, ਇਹ ਤੁਸੀਂ ਵਾਰਨੇ ਆ, ਅਸੀਂ ਨਹੀਂ, ਅਸੀਂ ਨਾ ਨਾ ਮੈਂ ਭੂਆ ਨੂੰ ਫੜਾਉਣੇ ਆ।
ਉਹ ਨਹੀਂ ਨਹੀਂ, ਤੁਸੀਂ
ਫਿਰ ਮੇਰੀ ਗੱਲ ਸੁਣ ਲਓ, ਫਿਰ ਜੇਬੀ 'ਚ ਪਾ ਲਓ, ਏਦਾਂ ਨਾ ਕਰੋ। ਮੈਂ ਹਜੇ ਸ਼ਿੰਦੇ ਨਾਲ ਗੱਲ ਕਰਨ ਹੀ ਦਿਆ ਸੀ, ਤੁਹਾਡੀ ਡਿਊਟੀ ਲਾਈ ਆ ਉੱਥੇ ਪੈਲਸ ਦੇ ਵਿੱਚ, ਜਿੰਨੀ ਸ਼ਰਾਬ ਆ ਨਾ ਉਹ ਤੁਸੀਂ ਉੱਥੇ ਬਹਿਣਾ, ਤੁਹਾਡੇ ਪਹੁੰਚਾਣੀਆਂ ਸਾਰੀਆਂ ਬੋਤਲਾਂ ਜਿੰਨੇ ਵੀ ਟੇਬਲ ਤੇ ਵਰਤਾਉਣੀਆਂ ਵਾ।
ਛਿੰਦੇ ਨਾ
ਤੁਸੀਂ ਉੱਠੋ, ਏਦਾਂ ਨਾਰਾਜ਼ ਨਾ ਹੋਵੋ, ਠੀਕ ਹੈ? ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਰਾਜ
ਉਹ ਫੁੱਫੜ ਜੀ, ਫੇਰ ਤੁਸੀਂ ਉਹੀ ਗੱਲਾਂ, ਜੇ ਏਦਾਂ ਦੀਆਂ ਨਾਰਾਜ਼ਗੀਆਂ ਕਰਨੀਆਂ ਫਿਰ ਅਸੀਂ ਵਿਆਹ ਹੀ ਨਹੀਂ ਕਰਾਉਣਾ। ਗੱਲ ਮੁੱਕ।
ਨਹੀਂ ਨਹੀਂ, ਤੂੰ ਬੀਬਾ ਘਰ ਦਾ, ਤੇਰੇ ਮੂੰਹ ਨੂੰ ਜਾਊਂਗਾ ਮੈਂ ਵਿਆਹ 'ਚ, ਇਹ ਤਾਂ ਤੇਰੇ ਕੋਈ ਟੱਬਰ 'ਚ ਕੋਈ ਮੂੰਹ ਨਹੀਂ
ਕਰਾਉਣਾ ਹੀ ਨਹੀਂ।
ਉਹ ਛੱਡੋ ਦੀ ਟੱਬਰ, ਉਹਨਾਂ ਦੀ ਆਦਤ ਹੈ ਨਾ, ਉਹਨਾਂ ਦੀ ਆਦਤ ਹੈ ਨਾ।
ਮੈਨੂੰ। ਉਹ ਲੱਗੇ ਨਾਨਕਿਆਂ ਵੱਲ।
ਉੱਠ, ਮੇਰੀ ਗੱਲ ਸੁਣੋ, ਉੱਥੇ ਮਿਲਣੀ ਦੇ ਵਿੱਚ, ਉਹ ਮਿਲਣੀ ਦੇ ਵਿੱਚ ਤੁਹਾਡਾ ਨਾਂ ਲਿਖਾਇਆ ਤੇ ਛਾਪ ਵੀ ਪਾਉਣੀ ਆ।
ਚਲੋ।
ਉਹ ਕਹਿੰਦੇ ਕਿ ਫੁੱਫੜ ਜੀ ਹੁਣ ਤਿਆਰ ਹੋ ਗਏ ਆ, ਉੱਠ।
ਚਲੋ ਫਿਰ।
ਕੀ ਰਜਾਈ ਲੈ ਕੇ ਇੱਦਾਂ ਬਹਿ ਕੇ ਤਾਂ ਬਿਮਾਰ ਹੁੰਦੇ ਆ। ਤੇ ਆ ਜੁੱਤੇ ਆ ਸ਼ਿੰਦੇ।
ਉਹ
ਮੰਮਿਆ, ਸਾਰੇ ਤਿਆਰ ਹੋ ਗਿਆ, ਪਾ ਪੈਂਟ ਤੇ ਚੱਲੀਏ। ਮੈਂ ਤੇਰੇ ਨਾਲ ਜਾਣਾ ਗੱਡੀ 'ਚ ਤੇ ਮੈਨੂੰ ਲਾ ਦੀ ਪੈਲਸ, ਮੈਂ ਰੱਖ ਜਾਣਾ ਫਿਰ ਦਾਰੂ ਦੀ ਬੋਤਲ ਇੱਧਰ ਉੱਧਰ ਕਰ ਜਾਂਦੇ ਬਾਹਰੇ, ਠੀਕ ਆ? ਚੱਲ ਚੱਲੀਏ।
ਹਾਂ,
ਭੈਣ, ਮੈਂ ਕਿਹਾ ਮੰਮੀ ਕਿੱਥੇ ਆ? ਯਾਰ ਮੇਰੀ ਪੈਂਟ ਫੜਾਓ ਮੈਨੂੰ, ਮੇਰੀ ਪੈਂਟ ਦਾ ਹੀ ਨਹੀਂ ਪਤਾ ਲੱਗਾ। ਮੈਂ ਕੱਛੇ 'ਚ ਹੀ ਫਿਰੀ ਜਾਂਦਾ ਉਹਦਾ। ਫੁੱਫੜ ਜੀ ਨੂੰ ਦੱਸਿਆ ਵਾ ਵੀ ਮੈਂ ਇੱਥੇ ਤੁਰਿਆ ਫਿਰਦਾ, ਤੁਹਾਨੂੰ ਤਾਂ ਨਹੀਂ ਕੋਈ ਹੈਗਾ ਵਾ?
ਛੇਤੀ ਚੱਲ ਜਾ ਏਦਾਂ ਹੀ।
ਤੁਸੀਂ ਬਸ ਆਪਣੇ ਉੱਥੇ ਹੀ ਦੇਖਿਆ ਵੀ ਮੂੰਹ ਨੂੰ ਕੂਚਾ ਲਵਾ ਲਿਆ ਤੇ ਗੱਲ ਮੁੱਕੀ, ਹਨਾ? ਮੰਮੀ ਕਿੱਥੇ ਆ? ਉਹ ਗੁਰਦੁਆਰਾ ਸਾਹਿਬ ਵੀ ਪਹੁੰਚ ਗਏ ਆ। ਯਾਰ ਇੱਥੇ ਉਹੀ ਗੱਲਾਂ, ਲੇਟ ਹੋਈ ਜਾਂਦੇ ਆ, ਮੈਨੂੰ ਤਾਂ ਪਤਾ ਨਹੀਂ ਲੱਗਣ ਦਿਆ ਵਿਆਹ ਮੈਂ ਵੇਖਣ ਆਇਆ ਕਿ ਮੈਂ ਕੰਮ ਹੀ ਕਰੀ ਜਾਂਦਾ ਵਾ। ਤੂੰ ਖੜੀ ਨਹੀਂ ਕਰਦੀ। ਤੁਸੀਂ ਵੀ ਚਲੋ ਫਿਰ। ਮੈਂ ਆਇਆ, ਮੈਂ ਫੁੱਫੜ ਜੀ ਨਾਲ ਆਇਆ। ਫੁੱਫੜ ਜੀ ਕਹਿੰਦੇ ਮੈਨੂੰ ਪਹਿਲੇ ਛੱਡ ਦੇ। ਮੈਂ ਉਹਨਾਂ ਨੂੰ ਛੱਡ ਕੇ ਫਿਰ ਮੈਂ ਉੱਥੇ ਪਹੁੰਚੂ ਗੁਰਦੁਆਰਾ ਸਾਹਿਬ। ਹਾਂ, ਤੁਸੀਂ ਆਪਣਾ ਕੰਮ ਕਰੋ ਪਹਿਲਾਂ, ਜਿੰਨਾ ਵੀ ਨਿਪਟਾਉਣਾ ਨਿਪਟਾ ਲਓ।
ਮਸਾਂ ਤੇ ਮਨਾਇਆ ਫੁੱਫੜ ਨੂੰ।
ਪੰਮਿਆ ਫੋਨ 'ਚ ਵੜਿਆ ਪੈਸੇ ਹੈਗੇ ਵਾਰਨ ਨੂੰ, ਤੂੰ ਮੁੰਡੇ ਦਾ ਭਰਾ ਵਾ।
ਕਿਸੇ ਨੇ ਦਿੱਤੇ ਨਹੀਂ ਫੁੱਫੜ ਜੀ ਮੈਨੂੰ, ਕਿਸੇ ਕੋਈ ਦਿੰਦਾ ਫੇਰ ਹੀ ਸੀਗਾ।
ਹੂੰ ਵੇਖ ਲੈ, ਆਇਆ ਫੁੱਫੜ ਹੀ ਕੰਮ ਤੁਹਾਡੇ ਅੱਡੇ 'ਚ। ਮਾਮੇ ਮੈਂ ਗਿੰਨੇ ਆ, ਠੀਕ ਆ, ਸਵੇਰ ਦੇ
ਸਮਝਦਾਰ ਫੁੱਫੜ।
ਅੱਛਾ।
ਸ਼ਰਮਾਈ ਨਾ ਲਵਾਰੀ ਜਾਈ, ਠੀਕ ਆ? ਚੱਲ ਪਹਿਲੇ ਚੱਲੀਏ।
ਹਾਂਜੀ, ਵੀਡੀਓ ਲਈ ਤੁਸੀਂ ਵੇਖ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਆ। ਤੇ ਫੁੱਫੜ ਜੀ ਗਏ ਸੀ ਰੁੱਸ ਤੇ ਮੁੰਡੇ ਨੇ ਮਨਾ ਹੀ ਲਿਆ ਫਿਰ ਫੁੱਫੜ ਨੂੰ। ਫੁੱਫੜ ਦੇ ਵੀ ਨਖਰੇ ਕਿਹੜੇ ਘੱਟ ਸੀਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਤੇ ਧੰਨਵਾਦ, ਸਤਿ ਸ੍ਰੀ ਅਕਾਲ ਜੀ।